ਸਹੀ ਗੱਲ ਆ, ਮੇਰਾ ਵੀਰ, ਮੇਰੀ ਘਰ ਵਾਲੀ ਨਾ ਮੈਨੂੰ ਘਰੋਂ ਕੱਢ ਦੇਣਾ। ਜਿਹੜੇ ਹਾਲਾਤ ਨੇ, ਰੋਟੀ ਪਾ ਕੇ ਬੈਠੀ ਆ। ਤੁਹਾਡੀ
ਪੰਜਾਬ ਦੇ ਵਿੱਚ ਬੇਅਦਬੀਆਂ ਦਾ ਮਾਮਲਾ ਥਮਣ ਦਾ ਨਾਮ ਨਹੀਂ ਲੈ ਰਿਹਾ। ਲਗਾਤਾਰ ਬੇਅਦਬੀ ਦੇ ਮਾਮਲੇ ਲੁਧਿਆਣੇ ਤੋਂ ਸਾਹਮਣੇ ਆ ਰਹੇ ਨੇ। ਇੱਕ ਹੋਰ ਮਾਮਲਾ ਤੜਕੇ ਸਵੇਰੇ ਦਾ ਹੈ। ਇਹ ਮਾਮਲਾ ਲੁਧਿਆਣਾ ਦੇ ਜਮਾਲਪੁਰ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਇੱਕ ਔਰਤ ਵੱਲੋਂ ਬੇਅਦਬੀ ਕੀਤੀ ਗਈ ਹੈ। ਮੰਦਿਰ ਦੇ ਵਿੱਚ ਸਮਾਨ ਖਿਲਾਰਿਆ ਗਿਆ ਹੈ, ਉਸ ਤੋਂ ਬਾਅਦ ਚੋਰੀ ਦਾ ਆਰੋਪ ਵੀ ਉਸ ਤੇ ਲਾਇਆ ਜਾ ਰਿਹਾ ਹੈ। ਉਸ ਤੋਂ ਇਲਾਵਾ ਮੰਦਿਰ ਦੇ ਵਿੱਚ ਬੇਅਦਬੀ ਕਿਸ ਕਦਰ ਉਸ ਔਰਤ ਵੱਲੋਂ ਕੀਤੀ ਗਈ ਹੈ, ਤੁਸੀਂ ਤਸਵੀਰਾਂ ਦੇਖੋ ਤੇ ਸੁਣੋ ਉੱਥੇ ਖੜੇ ਲੋਕਾਂ ਦਾ ਕੀ ਕੁਝ ਕਹਿਣਾ ਹੈ। ਨਾਲ ਹੀ ਤੁਹਾਨੂੰ ਦੱਸ ਦਿੰਨੇ ਆ ਕਿ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਜਾਂਚ ਦੀ ਗੱਲ ਕੀਤੀ ਜਾ ਰਹੀ ਹੈ।
ਦੇਖੋ, ਅੱਜ ਸਵੇਰੇ ਇੱਕ ਫੋਨ ਆਇਆ ਮੈਨੂੰ ਵੀ ਜਿਹੜਾ ਸੀਤਲਾ ਮਾਤਾ ਮੰਦਿਰ ਹੈ ਜਮਾਲਪੁਰ, ਇੱਥੇ ਇੱਕ ਜਨਾਨੀ ਸਾਢੇ ਅੱਠ ਨੌ ਵਜੇ ਦੇ ਕਰੀਬ ਵੜ ਗਈ ਤੇ ਉਹਨੇ ਇੱਥੇ ਜਿਹੜਾ ਸਮਾਨ ਆ ਖਿਲਾਰਨਾ ਸਟਾਰਟ ਕਰਤਾ। ਭੋਲੇਨਾਥ ਜੀ ਦੀ ਪਿੱਛੇ ਮੂਰਤੀ ਹੈ, ਤੁਸੀਂ ਦੇਖ ਸਕਦੇ ਹੋ। ਇੱਥੇ ਹਮਲਾ ਕਰਨਾ, ਪੰਡਤ ਨੇ ਉਹਨੂੰ ਰੋਕਿਆ, ਪੰਡਤ ਨਾਲ ਹਾਥਾਪਾਈ ਕਰਨ ਲੱਗੀ। ਫਿਰ ਇੱਥੇ ਸੀਤਲਾ ਮਾਤਾ, ਕਾਲੀ ਮਾਤਾ, ਹੋਰ ਵੀ ਇੱਥੇ ਭਗਵਾਨਾਂ ਦੀ ਮੂਰਤੀ ਹੈਗੀ, ਉਹਨਾਂ ਕੋਲ ਚਲੀ ਗਈ। ਉਹਨਾਂ ਕੋਲ ਉਹਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਮੂਰਤੀਆਂ ਨੂੰ ਲੱਤਾਂ ਮਾਰਨ ਲੱਗੀ। ਜਦ ਉਹਨੂੰ ਰੋਕਿਆ ਤੇ ਉਹ ਜਨਾਨੀ ਇੱਥੋਂ ਭੱਜ ਗਈ ਤੇ ਅਸੀਂ ਪ੍ਰਸ਼ਾਸਨ ਨੂੰ ਉਹਦੀ ਸੂਚਨਾ ਦੇ ਦੇਤੀ ਆ ਵੀ ਜਿਹੜਾ ਕਿ ਸੀਤਲਾ ਮਾਤਾ ਮੰਦਿਰ ਦੇ ਵਿੱਚ ਜਿਹੜੀ ਬੇਅਦਬੀ ਹੋਈ, ਸਾਰੀ ਪ੍ਰਸ਼ਾਸਨ ਨੂੰ ਬੁਲਾ ਕੇ ਦਿਖਾ ਵੀ ਦਿੱਤਾ ਮੌਕਾ। ਤੇ ਮੈਂ ਤਾਂ ਇਹ ਕਹਿਣਾ ਚਾਹੂੰਗਾ ਕਿ ਵੀ ਬਾਰ-ਬਾਰ ਹੀ ਜਿਹੜਾ ਕਿ ਹਿੰਦੂਆਂ ਦੇ ਮੰਦਿਰਾਂ ਨੂੰ, ਇਹ ਧਾਰਮਿਕ ਸਥਲਾਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ ਵਾ? ਵੀ ਇੱਦਾਂ ਦੇ ਹਾਦਸੇ ਜਿਹੜੇ ਹੋ ਰਹੇ ਆ, ਕਦੋਂ ਤੱਕ ਰੁਕੂਗੇ? ਜਿਹੜਾ ਕਿ ਅੱਜ ਤੁਸੀਂ ਦੇਖ ਰਹੇ ਹੋ ਸਾਰਾ ਮੰਦਿਰ ਦਾ ਸਾਰਾ ਹਾਲ, ਕੀ ਹਾਲ ਉਹਨੇ ਲੇਡੀਜ਼ ਨੇ ਬਣਾਤਾ। ਤੇ ਕੱਲ ਵੀ ਉਹਨੇ ਇੱਕ ਹੋਰ ਮੰਦਿਰ ਦੇ ਵਿੱਚ, ਜਿਹੜਾ ਕਿ ਗਊਸ਼ਾਲਾ ਦੇ ਕੋਲ ਮੰਦਿਰ ਆ, ਉੱਥੇ ਜਾ ਕੇ ਉਹਨੇ ਹਮਲਾ ਕੀਤਾ, ਉੱਥੇ ਵੀ ਇਹੀ ਕੰਮ ਕੀਤਾ। ਤੇ ਥੋੜੀ ਦੇਰ ਪਹਿਲਾਂ ਜਿੱਦਾਂ ਸੁਣਨ 'ਚ ਆਇਆ, ਕੁਟੀਆ ਸਾਹਿਬ ਗੁਰਦੁਆਰੇ ਵੀ ਪਹੁੰਚ ਗਈ ਸੀ। ਤੇ ਅਸੀਂ ਤਾਂ ਪ੍ਰਸ਼ਾਸਨ ਨੂੰ ਮੰਗ ਕਰਦੇ ਵੀ ਕਿਹੜੇ ਇੱਦਾਂ ਦੇ ਕਿਹੜੇ ਲੋਕ ਇਹਦੇ ਪਿੱਛੇ ਆ, ਉਹਦੀ ਕੀ ਮਨਸ਼ਾ ਸੀ, ਵੀ ਜਿਹੜੀ ਬਣਦੀ ਪੂਰੀ ਪੜਤਾਲ ਕਰਕੇ, ਕਿਉਂਕਿ ਸਾਰੇ ਅਫਸਰਾਂ ਨੂੰ ਦੱਸਤਾ ਵਾ, ਪੜਤਾਲ ਕਰਕੇ ਪੂਰਾ ਜੋ ਵੀ ਹੈ ਇਹਦੀ ਕਾਰਵਾਈ ਕੀਤੀ ਜਾਵੇ।
ਇਹ ਲੇਡੀਜ਼ ਹੈ ਕੌਣ ਆ, ਕਿੱਥੇ ਹੀ ਰਹਿਣ ਵਾਲੀ ਹੈ?
ਇਹ ਲੇਡੀਜ਼ ਇੱਥੇ ਹੀ ਕੋਈ ਅ, ਪਿੱਛੇ ਘਰ ਆ, ਇੱਥੇ ਦੀ ਰਹਿਣ ਵਾਲੀ ਹੈ, ਜਮਾਲਪੁਰ ਦੀ ਹੈ ਜੀ।
ਤੇ ਤਾਰਾ ਇਹਦਾ ਨਾਮ ਦੱਸਿਆ ਜਾ ਰਿਹਾ ਵਾ।
ਤੇ ਕਿੰਨੇ ਵਜੇ ਦੀ ਜੀ, ਕਿੰਨੇ ਵਜੇ ਦੀ ਘਟਨਾ ਹੈਗੀ ਆ?
ਇਹ ਸਵੇਰੇ ਨੌ ਕੁ ਵਜੇ ਦੀ ਘਟਨਾ ਵਾ ਜਿਹੜਾ ਕਿ ਇੱਥੇ ਆ ਕੇ ਉਹਨੇ ਕੀਤਾ। ਤੇ ਮੈਂ ਤਾਂ ਸਾਰੇ ਸਮਾਜ ਨੂੰ ਇਹੀ ਮੰਗ ਕਰੂੰਗਾ ਵੀ ਜਿਹੜੇ ਇੱਦਾਂ ਦੇ ਲੋਕ ਆ, ਸ਼ਰਾਰਤੀ ਅਨਸਰ ਆ, ਧਰਮਾਂ ਨੂੰ ਟਾਰਗੇਟ ਕਰਦੇ ਨੇ ਜਾਂ ਮੰਦਰ ਸਥਲਾਂ ਨੂੰ ਟਾਰਗੇਟ ਕਰਦੇ ਨੇ, ਵੀ ਇਹਨਾਂ ਨੂੰ ਬਿਲਕੁਲ ਨਾ ਬਖਸ਼ਿਆ ਜਾਵੇ। ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਇਹੀ ਮੰਗ ਆ ਵੀ ਇਹਨਾਂ ਤੇ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਵੇ।
ਇਸ ਦੀ ਰਿਕਾਰਡਿੰਗ ਵਗੈਰਾ ਕੋਈ ਵੀਡੀਓ ਵਗੈਰਾ?
ਨਹੀਂ, ਰਿਕਾਰਡਿੰਗ ਕੋਈ ਨਹੀਂ। ਇੱਥੇ ਮੌਕੇ ਤੇ ਪੰਡਤ ਜੀ ਮੌਜੂਦ ਸੀ, ਇੱਕ ਦੋ ਹੋਰ ਲੇਡੀਜ਼ ਤੇ ਜਿਹੜੇ ਮੱਥਾ ਟੇਕਣ ਆਉਂਦੇ ਉਹ ਮੌਜੂਦ ਸੀ। ਉਹਨਾਂ ਨੇ ਉਹਨੂੰ ਰੋਕਿਆ ਤੇ ਉਹਨਾਂ ਨੂੰ ਵੀ ਗਾਲਾਂ ਗਲੋਚ ਕਰਕੇ ਧੱਕਾ ਦੇ ਕੇ ਭੱਜ ਗਈ ਉਹ।
ਮਤਲਬ ਕੱਲੀ ਸੀਗੀ ਉਹ?
ਹਾਂਜੀ ਹਾਂਜੀ, ਉਹ ਕੱਲੀ ਸੀ।
ਠੀਕ।
ਤੁਹਾਡੇ ਮੰਗ ਤੁਹਾਡੀ ਮੰਗ ਕੀ ਹੈ?
ਹੁਣ ਮੰਗ ਕੀ ਕਰ ਰਹੇ ਹੋ?
ਸਾਡੀ ਮੰਗ ਪ੍ਰਸ਼ਾਸਨ ਨੂੰ ਇਹੀ ਹੈ ਵੀ ਉਹਦੀ ਪੜਤਾਲ ਕੀਤੀ ਜਾਵੇ, ਉਹ ਲੇਡੀਜ਼ ਦੀ ਉਹਦੀ- ਉਹਦੀ ਮਨਸ਼ਾ ਕੀ ਸੀ, ਉਹਦੇ ਪਿੱਛੇ ਕੌਣ ਲੋਕ ਆ, ਤੇ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਜੋ ਵੀ ਬਣਦੀ ਕਾਰਵਾਈ ਉਹ ਕੀਤੀ ਜਾਵੇ।
ਇਹ ਜਗ੍ਹਾ ਕਿਹੜੀ ਹੈ ਜੀ?
ਇਹ ਸੀਤਲਾ ਮਾਤਾ ਮੰਦਿਰ, ਜਮਾਲਪੁਰ ਲੇਬਰ।
ਜਿਵੇਂ ਕੀ ਨਾਮ ਹੈ ਜੀ?
ਮੈਂ ਆਸ਼ੂ ਰਾਣਾ, ਗਊਸ਼ਾਲਾ ਮੈਂਬਰ ਤੇ ਇੱਥੇ ਸ਼ੀਤਲਾ ਮਾਤਾ ਮੰਦਿਰ ਦੇ ਵਿੱਚ ਵੀ ਮੈਂਬਰ ਨੇ। ਅਸੀਂ ਸਾਰੇ, ਸਾਡੀ ਟੀਮ ਇੱਕ ਦੂਜੇ ਦੇ ਨਾਲ ਅਸੀਂ ਸੰਪਰਕ 'ਚ ਰਹਿੰਦੇ ਹਾਂ। ਸਾਨੂੰ ਜਦੋਂ ਪਤਾ ਲੱਗਿਆ ਵੀ ਇੱਥੇ ਇੱਕ ਬੇਅਦਬੀ ਹੋਈ ਹੈ ਤੇ ਸਾਨੂੰ ਇੱਥੇ ਪਹੁੰਚਣਾ ਪਿਆ ਤੇ ਬਹੁਤ ਹੀ ਮਾੜੀ ਗੱਲ ਹੈ। ਜੇ ਉਹ ਲੇਡੀ ਅਪਸੈਟ ਹੈ ਜਾਂ ਉਹਦੇ ਕੋਈ ਪ੍ਰੋਬਲਮ ਹੈ ਮਾਈਂਡ ਸੈੱਟ ਦੇ ਵਿੱਚ, ਤੇ ਉਹਦਾ ਇਲਾਜ ਕਰਾਉਣਾ ਚਾਹੀਦਾ ਹੈ ਪਰਿਵਾਰ ਨੂੰ। ਔਰ ਪ੍ਰਸ਼ਾਸਨ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਵੀ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ। ਜੇ ਉਹ ਮੰਦਬੁੱਧੀ ਹੈ ਤਾਂ ਉਹਦਾ ਇਲਾਜ ਕਰਾ ਕੇ ਉਹ ਪ੍ਰਸ਼ਾਸਨ ਉਹਨੂੰ ਕਿਤੇ ਭੇਜੇ, ਜੇ ਉਹ ਘਰੋਂ ਅਸਮਰਥ ਨੇ ਇਲਾਜ ਕਰਾਉਣ ਦੇ ਵਿੱਚ, ਤੇ ਜੇ ਉਹਦੇ ਪਿੱਛੇ ਕਿਸੇ ਦੀ ਮਨਸ਼ਾ ਹੈ ਉਹ ਵੀ ਬਾਹਰ ਆਵੇ ਤੇ ਉਹ ਤੋਂ ਜਾਂਚ ਪੜਤਾਲ ਕੀਤੀ ਜਾਵੇ। ਸਾਡੀ ਤਾਂ ਇਹੀ ਮੰਗ ਹੈ।
ਸਰ, ਮੰਦਰ 'ਚ ਕਿਉਂ ਟਾਰਗੇਟ ਕੀਤਾ ਜਾਂਦਾ ਹੈ?
ਮੰਦਿਰ ਗੁਰਦੁਆਰੇ ਅਕਸਰ ਪੰਜਾਬ ਦੇ ਵਿੱਚ ਟਾਰਗੇਟ ਹੋ ਰਹੇ ਨੇ ਜੀ। ਸਾਨੂੰ ਤਾਂ ਆਪ ਬਹੁਤ ਦੁੱਖ ਲੱਗ ਰਿਹਾ ਵੀ ਪੰਜਾਬ ਕਿਸ ਪਾਸੇ ਨੂੰ ਚੱਲ ਰਿਹਾ। ਇਹ ਸਰਕਾਰ ਨੂੰ ਦੇਖਣਾ ਚਾਹੀਦਾ ਵੀ ਇਹ ਬੇਅਦਬੀਆਂ ਕਦੋਂ ਰੁਕਣਗੀਆਂ।
ਜੀ, ਤੇ ਕੋਈ ਇੱਥੇ ਸ਼ਿਵ ਸੈਨਾ ਦੇ ਕੋਈ ਉਹਨਾਂ ਨੂੰ ਸੂਚਿਤ ਕੀਤਾ ਕੋਈ?
ਨਹੀਂ, ਹਜੇ ਤਾਂ ਕੋਈ ਨਹੀਂ ਆਇਆ ਜੀ ਇੱਥੇ, ਨਾ ਮੈਨੂੰ ਕੋਈ ਖਬਰ ਹੈ ਵੀ ਉਹਨਾਂ ਨੂੰ ਕੋਈ ਸੂਚਿਤ ਕੀਤਾ ਗਿਆ। ਹਜੇ ਤੱਕ ਤਾਂ ਕੋਈ ਪਹੁੰਚਿਆ ਨਹੀਂ ਇੱਥੇ।
ਜੀ, ਕੋਈ ਪੁਲਿਸ ਪ੍ਰਸ਼ਾਸਨ ਨੂੰ?
ਪੁਲਿਸ ਆ ਚੁੱਕੀ ਹੈ ਜੀ। ਪੁਲਿਸ ਦੇ ਮੰਦਿਰ ਦੇ ਪੰਡਤ ਜੋ ਨੇ ਔਰ ਮੰਦਿਰ ਦੀ ਜੋ ਟੀਮ ਹੈ ਉਹ ਜਾ ਕੇ ਆਪਣੇ ਬਿਆਨ ਦਰਜ ਕਰਾ ਰਹੀ ਹੈ। ਸੋ ਹੁਣ ਐਸ ਐਚ ਓ ਸਾਹਿਬ ਹੋਰ ਵੀ ਆਏ ਨੇ ਫੋਕਲ ਪੁਆਇੰਟ ਤੋਂ ਮੇਰੇ ਖਿਆਲ, ਤੇ ਐਸ ਪੀ ਸਾਹਿਬ ਦੇ ਰੀਡਰ ਸਾਹਿਬ ਵੀ ਇੱਥੇ ਪਹੁੰਚ ਗਏ, ਚੰਡੀਗੜ੍ਹ ਤੋਂ ਵੀ ਸਾਨੂੰ ਫੋਨ ਆ ਚੁੱਕੇ ਨੇ। ਸੋ ਸਾਰੇ ਲੱਗੇ ਹੋਏ ਨੇ। ਹੁਣ ਜੋ ਜਾਂਚ ਦਾ ਵਿਸ਼ਾ ਹੈ ਉਹ ਪੁਲਿਸ ਦੇ ਹੱਥ ਦੇ ਵਿੱਚ ਆ, ਉਹ ਦੇਖੇਗੀ ਵੀ ਇਹ ਜਾਣਬੁੱਝ ਕੇ ਕੀਤਾ ਗਿਆ ਹੈ ਜਾਂ ਉਹ ਮੈਂਟਲੀ ਅਪਸੈਟ ਸੀਗੀ।
ਜਿਹੜੀ ਲੇਡੀਜ਼ ਹੈ, ਕਿੱਥੇ ਰਹਿਣ ਵਾਲੀ ਹੈ?
ਇਹ ਇੱਥੇ ਜਮਾਲਪੁਰ ਕਲੋਨੀ ਆ, ਜਿਹੜਾ ਸ਼ੀਤਲਾ ਮਾਤਾ ਮੰਦਿਰ ਆਪਾਂ ਖੜ੍ਹੇ ਆ, ਇਹਦੇ ਪਿੱਛੇ ਹੀ ਦੋ ਤਿੰਨ ਗਲੀਆਂ ਛੱਡ ਕੇ ਕਹਿ ਰਹੇ ਨੇ ਤਾਰਾ ਨਾਮ ਦੀ ਲੇਡੀ ਹੈ ਕੋਈ ਰਹਿੰਦੀ ਹੈ ਇੱਥੇ, ਔਰ ਬੇਸਿਕਲੀ ਮੇਰੇ ਹਿਸਾਬ ਨਾਲ ਉਹ ਨੇਪਾਲੀ ਹੈ ਪਿੱਛੋਂ ਤੋਂ, ਜੋ ਸਾਨੂੰ ਪਤਾ ਲੱਗਿਆ।
ਅੱਛਾ ਜੀ।
ਬੇਨਤੀ, ਹਾਂਜੀ, ਬੇਨਤੀ ਕੀਤੀ ਜਾਂਦੀ ਹੈ।
ਹਾਂਜੀ ਆਂਟੀ, ਕੀ ਨਾਮ ਹੈ ਤੁਹਾਡਾ?
ਉਹ ਮੰਦਰ 'ਚ, ਸ਼ਨੀ ਮੰਦਰ ਦੇ ਵਿੱਚ ਆ ਕੇ ਉਹਨੇ ਹ- ਹਮਲਾ ਕੀਤਾ। ਉੱਥੇ ਵੀ, ਉੱਥੇ ਸਾਰਾ ਕੁਝ ਉਹਨੇ ਸਮਾਨ ਉੱਥੇ ਵੀ उठा के अपने घर पे ले गई, ठीक है। उसके बाद हमने उसको बोला घर पे जाके, पंडित के साथ जाके, तो कहती मेरे को क्यों बोल रहे हो चोर? तो मैं क्या कि चोर तो बनी है, तू लेके आई है सामान, ठीक है। फिर मेरे को साढ़े पाँच बजे मेरे घर पे आ गई, मेरे गेट खड़काया उन्होंने, तो मेरे को बोलती है तू मेरे को क्यों बोल रही है, मंजू का घर बता। वो आंटी आए नहीं हैगे, ठीक है। उनका मैं क्या ये है घर, तो उनको कहती बाहर निकालो, ठीक है। अरे क्या भी सियाने बंदे ने तो क्यों मारने लगी है? कहती क्यों नहीं मारूंगी, क्या कर लेगी? मैं मैं क्या मैं करूंगी, सियाने बंदे मैं बोलूंगी, ठीक है। उन्होंने उस तो बाद मेरे मेरे इन्ने इट्टा मारा, मेरे पेट से ਲੱਤ मारी।
ਕੀ ਮੰਦਬੁੱਧੀ ਮੰਦਬੁੱਧੀ ਉਹ?
ये बात ਪਤਾ ਨਹੀਂ ਵੀ ਜੀ ਹੈਗੀ ਕਿ ਨਹੀਂ ਮੰਦਬੁੱਧੀ।
ਦੇਖੋ ਜੀ, ਆਪਣੇ ਘਰ ਦੀ ਹੈ, ਜਦ ਉਹਦੀ ਬੁੱਧੀ ਠੀਕ ਹੁੰਦੀ ਹੈ, ਚਾਮਲੀ ਹੋਈ ਆ ਉਹ,
ਠੀਕ।
ਅੱਛਾ ਜੀ।
ਮਸਤੀ ਵੀ ਜਨਾਨੀ ਹੈ। ਇਹਦੇ ਜਿੰਨੇ ਛਿੱਤਰ ਪੈ ਜਾਣ ਓਨੇ ਥੋੜੇ।
ਆਂਟੀ, ਕਿੱਥੇ ਹੀ ਰਹਿਣ ਵਾਲੀ ਉਹ ਜਨਾਨੀ?
ਆ ਪਿੱਛੇ ਹੀ ਰਹਿੰਦੀ ਹੈ ਕਲੋਨੀ ਦੇ ਵਿੱਚ।
ਉਹ ਮੰਦਿਰ ਅੱਗੇ ਵੀ ਆਉਂਦੀ ਹੁੰਦੀ ਸੀਗੀ?
ਆਉਂਦੀ ਹੈ ਅੱਗੇ ਵੀ।
ਅੱਛਾ ਜੀ।
ਅੱਜ ਤਾਂ ਇਹਨੇ ਬਹੁਤਾ ਹੀ ਗੰਦ ਪਾਤਾ। ਨਹੀਂ, ਗਲਤ ਜਵਾਬ। ਕੁੱਤੀ
ਕਿੰਨੀ ਦੇਰ ਤੋਂ ਮੰਦਿਰ 'ਚ ਸੇਵਾ ਕਰ ਰਹੀ ਸੀ ਮਾਤਾ ਜੀ ਉਹ?
ਕਈ ਕਾਫੀ ਦੇਰ ਤੇ ਆਉਂਦੀ ਸੀ ਮੰਦਿਰ ਦੇ ਵਿੱਚ ਤਾਂ।
ਮਤਲਬ ਉਹ ਤਾਂ ਕਾਫੀ ਦੇਰ ਪਹਿਲਾਂ ਨਹੀਂ ਇਹਨੇ ਕੋਈ ਇਸ ਤਰ੍ਹਾਂ ਦੀ ਸ਼ਰਾਰਤ ਕੀਤੀ, ਲੇਕਿਨ ਅੱਜ ਅਜਿਹਾ ਕੀ ਹੋ ਗਿਆ ਕਿ ਉਹਨੇ ਐਡੀ ਵੱਡੀ ਸ਼ਰਾਰਤ ਕਰਤੀ ਮੰਦਿਰ 'ਚ?
ਜੀ ਉਹ ਕੁਝ ਨਹੀਂ ਪਤਾ ਲੱਗਦਾ ਕਿਆ ਕਰਦੀ ਸੀ, ਕਿਆ ਨਹੀਂ।
ਠੀਕ।
ਜਦ।
ਕੀ ਹੈਗਾ ਵਾ?
ਕੋਈ ਇਨਫੋਰਮੇਸ਼ਨ ਆਈ ਸੀ ਵੀ ਅਹ, ਕਿਸੇ ਨੇ ਕੋਈ ਮਾੜਾ ਮੋਟਾ ਇੱਥੋਂ ਦਾ ਸਮਾਨ ਉਥਲ ਪੁਥਲ ਕੀਤਾ ਤੇ ਉਹ ਵੈਰੀਫਾਈ ਕਰਕੇ ਜੋ ਇੱਥੋਂ ਦੇ ਪੁਜਾਰੀ ਜੀ ਆ, ਉਹਨੂੰ ਅਹ, ਮਨ- ਬੁਲਾਇਆ, ਆਪਣੇ ਸਟੇਟਮੈਂਟ ਦੇ ਰਹੇ ਆ, ਜੋ ਬਣਦੀ ਹੋਊਗੀ ਕਾਰਵਾਈ ਕਰਨਗੇ। ਜਿਨ੍ਹਾਂ ਤੇ ਐਲੀਗੇਸ਼ਨ ਸੀਗੇ, ਉਹ ਵੀ ਉਹ ਵੀ ਬੁਲਾਏ ਹੋਏ ਨਾਲ।
ਕੁਝ ਜਾਣਕਾਰੀ ਸਾਹਮਣੇ ਆਈ ਹੈ ਸਰ ਵੀ ਕਿ ਮਾਈਂਡ ਅਪਸੈਟ ਆ ਲੇਡੀਜ਼ ਜਾਂ ਕਿਸ ਤਰ੍ਹਾਂ? ਇਹ ਕਹਿੰਦੇ ਕਿ ਪਹਿਲਾਂ ਵੀ ਇਸ ਮੰਦਿਰ ਵਿੱਚ ਕਾਫੀ ਦੇਰ ਸੇਵਾ ਕਰ ਰਹੀ, ਲੇਕਿਨ ਅੱਜ ਇਹ
ਕਹਿ ਰਹੇ ਆ ਵੀ ਕੋਈ ਅਪਸੈਟ ਆ, ਬਟ ਕੋਈ ਡਾਕਟਰੀ ਰਿਪੋਰਟ ਚੈੱਕ ਕਰ ਲੈਂਦੇ ਆਪਾਂ ਕਿ ਉਹ ਵੈਰੀਫਾਈ ਕਰਨ ਵਾਲਾ ਮਾਮਲਾ।
ਜੀ।
ਇਸ ਤੋਂ ਬਾਅਦ ਵੀ ਸਰ ਕਹਿ ਰਹੇ ਇੱਥੇ ਨੌ ਵਜੇ ਬਾਅਦ ਕਰਨ ਤੋਂ ਬਾਅਦ ਅ, ਕਿਤੇ ਗੁਰਦੁਆਰਾ ਸਾਹਿਬ ਵੀ ਗਈ ਸੀ ਲੇਡੀ ਦੇ।
ਆ ਮਹੱਲੇ ਚੋਂ ਪਤਾ ਲੱਗਿਆ ਜੀ, ਉਹ ਕਿਤੇ ਇੱਥੋਂ ਜਾ ਕੇ ਕਿਤੇ ਹੋਰ ਵੀ
ਗੁਰਦੁਆਰਾ ਮੰਦਰ ਦੋ ਜਗ੍ਹਾ ਗਈ ਉਹ।
ਨਹੀਂ, ਕਿਸੇ ਜਗ੍ਹਾ ਤੇ ਬਾਹਰ ਹੀ ਕਿਤੇ ਗਏ ਆ ਤੇ ਅਹ, ਇਹ ਮਹੱਲੇ ਵਾਲੇ ਹੀ ਦੱਸਦੇ ਆ, ਕਹਿੰਦੇ ਕੋਈ ਪ੍ਰੋਬਲਮ ਆ ਉਹਨੂੰ ਮੈਂਟਲੀ ਹੈ, ਬਟ ਕਰ ਲੈਂਦੇ ਆ ਵੈਰੀਫਾਈ।